ਸਤਿ ਸ਼੍ਰੀ ਅਕਾਲ ਦੋਸਤੋ, ਹਿਮਾਚਲ ਤੋਂ ਬਾਅਦ ਹੁਣ ਬਿਆਸ ਦਰਿਆ ਦਾ ਪਾਣੀ ਹੇਠਲੇ ਪੱਧਰ ਦੇ ਉੱਤੇ ਪਹਾੜੀਆਂ ਤੋਂ ਬਾਅਦ 'ਚ ਜੇਕਰ ਗੱਲ ਕੀਤੀ ਜਾਵੇ ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਜ਼ਾ ਤਸਵੀਰਾਂ ਤੁਹਾਡੇ ਨਾਲ ਬਿਆਸ ਦਰਿਆ ਦੀਆਂ ਸਾਂਝੀਆਂ ਕਰ ਰਹੇ ਹਾਂ। ਅੰਮ੍ਰਿਤਸਰ ਦਿਹਾਤੀ ਅਧੀਨ ਕਹਿ ਸਕਦੇ ਕਿ ਪਿੰਡ ਬਿਆਸ ਦੇ ਨਾਲ ਵਗਦੇ ਬਿਆਸ ਦਰਿਆ ਖੇਤਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਾਣੀ ਦਾ ਪੱਧਰ ਜਿਹੜਾ ਹੈਗਾ ਆਮ ਨਾਲੋਂ ਜਿਹੜਾ ਹੈਗਾ ਵਾਧਾ ਕੀਤਾ ਹੋਇਆ ਦਰਜ ਕੀਤਾ ਜਾ ਰਿਹਾ, ਦਰਜ ਕੀਤਾ ਗਿਆ। ਔਰ ਨਾਲ ਹੀ ਜੇਕਰ ਗੱਲ ਕਰਾਂ ਤਾਂ ਪਾਣੀ ਦਾ ਵਹਾਅ ਜਿਹੜਾ ਹੈਗਾ ਉਹ ਵੀ ਦੇਖਣ ਦੇ ਵਿੱਚ ਤੁਹਾਨੂੰ ਆਮ ਨਾਲੋਂ ਜਿਹੜਾ ਹੈਗਾ ਉਹ ਜ਼ਿਆਦਾ ਨਜ਼ਰ ਆਵੇਗਾ। ਔਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਫ਼ ਕਰ ਰਹੀਆਂ ਨੇ ਕਿ ਪਾਣੀ ਬਿਆਸ ਦਰਿਆ ਦੇ ਵਿੱਚ ਜੋ ਆਮ ਸਥਿਤੀ ਸੀਗੀ ਉਸ ਦੇ ਨਾਲੋਂ ਹੁਣ ਵਧਿਆ ਹੋਇਆ। ਔਰ ਸਾਈਡ ਦੀਆਂ ਗੱਲ ਕਰਾਂ ਤਾਂ ਸਾਈਡ ਦੇ ਜਿਹੜੇ ਕਿਨਾਰੇ ਸੀਗੇ ਦਰਿਆ ਦੇ ਕਪੂਰਥਲਾ ਦੀ ਤਰਫ, ਉੱਥੇ ਵੀ ਪਾਣੀ ਦਾ ਪੱਧਰ ਜਿਹੜਾ ਹੈਗਾ ਹੁਣ ਵੱਧਦਾ ਹੋਇਆ ਦੇਖਿਆ ਜਾ ਰਿਹਾ ਹੈ। ਔਰ ਹੁਣ ਦੀ ਜੋ ਤਾਜ਼ਾ ਰਿਪੋਰਟ ਹੈਗੀ ਹੈ ਉਸ ਦੇ ਅਨੁਸਾਰ ਕਰੀਬ ਕਹਿ ਸਕਦੇ ਕਿ 736.20 ਦੀ ਗੇਜ ਜਿਹੜੀ ਹੈਗੀ ਹੈ ਦਰਿਆ ਬਿਆਸ ਦੇ ਵਿੱਚ ਇਸ ਸਮੇਂ ਚੱਲ ਰਹੀ ਹੈ, ਔਰ ਜੋ ਕਿ ਸਵੇਰੇ 734 ਦੇ ਕਰੀਬ ਸੀ, ਔਰ ਇੱਕਦਮ ਹੁਣ ਜਿਹੜਾ ਵਾਧਾ ਹੈਗਾ ਪਾਣੀ ਦਾ ਉਹ ਇੱਥੇ ਦੇਖਣ ਨੂੰ ਮਿਲਿਆ। ਔਰ ਇਸ ਦੇ ਨਾਲ ਹੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਜਿਹੜੇ ਇਰੀਗੇਸ਼ਨ ਵਿਭਾਗ ਦੇ ਮੁਲਾਜ਼ਮ ਇੱਥੇ ਤਾਇਨਾਤ ਨੇ, ਉਹਨਾਂ ਦਾ ਕਹਿਣਾ ਹੈਗਾ ਹੈ ਕਿ ਫਿਲਹਾਲ ਹੁਣ ਤੱਕ ਸਵੇਰ ਤੋਂ ਲੈ ਕੇ ਸ਼ਾਮ ਨੂੰ ਅਚਾਨਕ ਪਾਣੀ ਦਾ ਪੱਧਰ ਜਿਹੜਾ ਹੈਗਾ ਉਹ ਇੱਥੇ ਵਧਿਆ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਹੈ ਜਾਂ ਘਟਦਾ ਦਰਜ ਕੀਤਾ ਜਾਂਦਾ, ਉਸ ਦੀ ਸੂਚਨਾ ਵੀ ਜਿਹੜੀ ਹੈਗੀ ਆ ਉਹਨਾਂ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਜਾਵੇਗੀ। ਸੋ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਸਾਡੇ ਪੇਜ ਦੇ ਨਾਲ। ਧੰਨਵਾਦ।